ਅੱਜ ਪੰਜਾਬ ਵਿੱਚ ਜਿਹੜੀ ਇੱਕ ਕੁਦਰਤੀ ਆਫਤ ਆਈ ਆ, ਹੜ੍ਹ ਦੇ ਰੂਪ ਵਿੱਚ ਸਾਡੇ ਸਾਹਮਣੇ ਆਈ ਆ, ਇਸ ਨਾਲ ਜੂਝਣ ਲਈ ਸਾਰਾ ਪੰਜਾਬ ਹੀ ਤਿਆਰ ਆ ਤੇ ਇਸ ਵਿੱਚ ਇੱਕ ਛੋਟਾ ਜਿਹਾ ਹੰਭਲਾ ਸਾਡਾ ਪਿੰਡ ਜਿਹੜਾ ਅੱਟਾ ਆ, ਉਹਨੇ ਅੱਗੇ ਆ ਕੇ ਦਿਖਾਇਆ ਆ। ਇਸ ਵਿੱਚ ਸਾਡੇ ਸਮੂਹ ਨਗਰ ਨਿਵਾਸੀਆਂ ਨੇ, ਉਹਨਾਂ ਦੇ ਨਾਲ ਨਾਲ ਸਾਡੇ ਦਾ ਅੱਟਾ ਓਵਰਸੀਜ਼ ਜਿਹੜੀ ਹੈਗੀ ਕਮੇਟੀ ਉਹਨਾਂ ਨੇ, ਪਿੰਡ ਦੇ ਜਿੰਨੇ ਵੀ ਐਨ ਐਨ ਆਰ ਆਈ ਇਹ ਭੈਣ ਭਾਈ ਹੈਗੇ ਆ ਉਹਨਾਂ ਨੇ, ਨਾਲ ਹੀ ਸਾਡੇ ਇਨਰ ਵੀਲ ਕਲੱਬ ਗੁਰਾਇਆ ਡਿਸਟ੍ਰਿਕਟ ਤਿੰਨ ਸੌ ਸੱਤ ਤੋਂ ਉਹਨਾਂ ਨੇ ਸਹਿਯੋਗ ਦਿੱਤਾ ਹੈ ਤੇ ਹਰ ਤਰ੍ਹਾਂ ਦੀ ਆਪਾਂ ਉਹਦੇ ਵਿੱਚ ਸਮਾਨ ਲੈ ਕੇ ਜਾ ਰਹੇ ਹਾਂ ਤਾਂ ਕਿ ਆਪਾਂ ਥੋੜ੍ਹਾ ਜਿਹਾ ਜਿੰਨਾ ਕੁ ਵੀ ਆਪਣੇ ਕੋਲ ਹੋ ਸਕਿਆ, ਆਪਾਂ ਇੱਕ ਇਹ ਪਿੰਡ ਦੇ ਲੋਕਾਂ ਨੇ ਸਾਰਿਆਂ ਨੇ ਆਪਣਾ ਮਤਲਬ ਸਾਨੂੰ ਸਹਿਯੋਗ ਦਿੱਤਾ ਆ ਵੱਧ ਤੋਂ ਵੱਧ ਕੇ, ਹਰ ਇੱਕ ਘਰ ਨੇ, ਹਰ ਇੱਕ ਮੈਂਬਰ ਨੇ। ਤੇ ਇਹ ਦੇਖ ਕੇ ਇਸ ਕਰਕੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਕਿ ਆਪਣੇ ਆਪਾਂ ਪੰਜਾਬ ਨੂੰ ਇਹ ਉਸ ਜਗ੍ਹਾ ਤੇ ਲਿਆ ਕੇ ਖੜ੍ਹਾ ਕਰ ਸਕ- ਸਕੀਏ ਜਿੱਥੇ ਉਹ ਥੱਲੇ ਲੀਹ ਤੋਂ ਲਹਿ ਗਿਆ ਆ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜਾ ਹੜ੍ਹ ਪੀੜਤਾਂ ਲਈ ਅਸੀਂ ਸਮਾਨ ਲੈ ਕੇ ਜਾ ਰਹੇ ਹਾਂ, ਉਹਦੇ ਵਿੱਚ ਸਾਰੇ ਪਿੰਡ ਨੇ, ਐਨ ਆਰ ਆਈ ਵੀਰਾਂ ਨੇ, ਇਨਰ ਵ੍ਹੀਲ ਨੇ ਔਰ ਮੰਦਰ ਬਾਬਾ ਬਾਲਕ ਨਾਥ ਪਿੰਡ ਅੱਟਾ, ਅ, ਜਿੱਥੇ ਦਾ ਮੈਂ ਮੇਨ ਪੁਜਾਰੀ ਹਾਂ। ਅਸੀਂ ਵੀ ਆਪਣੇ ਡੇਰੇ ਵੱਲੋਂ ਵੀ, ਸਾਰੇ ਪਿੰਡ ਵੱਲੋਂ ਅਸੀਂ ਵੱਧ ਚੜ੍ਹ ਕੇ ਜੋ ਵੀ ਅ, ਅ, ਮਤਲਬ ਕੰਬਲ ਤੋਂ ਲੈ ਕੇ, ਡਾਕਟਰੀ ਚੀਜ਼ਾਂ ਤੋਂ ਲੈ ਕੇ, ਖਾਣ ਪੀਣ ਦਾ, ਸੁੱਕੀਆਂ ਰਸਦ, ਹਰ ਚੀਜ਼, ਪਾਣੀ, ਹਰ ਚੀਜ਼ ਲੈ ਕੇ ਚੱਲੇ ਹਾਂ। ਅ, ਅਸੀਂ ਪਹਿਲਾਂ ਸਾਨੂੰ ਪਤਾ ਵੀ ਚੀਜ਼ਾਂ ਇੰਨੀਆਂ ਪਹੁੰਚ ਰਹੀਆਂ ਹਰ ਜਗ੍ਹਾ, ਵੇਸਟ ਹੋ ਜਾਂਦੀਆਂ। ਪਹਿਲਾਂ ਅਸੀਂ ਦੋ ਤਿੰਨ ਦਿਨ ਜਾ ਕੇ ਪਹਿਲਾਂ ਸਰਵੇ ਕੀਤੇ ਮੁੰਡਿਆਂ ਨੂੰ ਨਾਲ ਲਿਜਾ ਕੇ ਵੀ ਕਿਹਨੂੰ ਕਿਹੜੀ ਚੀਜ਼ ਦੀ ਲੋੜ ਆ। ਤਰਪਾਲਾਂ ਦੀ ਲੋੜ ਆ, ਜਾਲੀਆਂ ਦੀ, ਮੱਛਰਦਾਨੀਆਂ ਦੀ ਲੋੜ ਆ, ਟੌਰਚਾਂ ਦੀ ਲੋੜ ਆ ਔਰ ਜਿਹੜੇ ਪਸ਼ੂ ਆ, ਪਸ਼ੂਆਂ ਨੂੰ ਚਾਰੇ ਦੀ ਲੋੜ ਆ, ਤੂੜੀ ਦੀ ਲੋੜ ਆ। ਇਹ ਸਾਡਾ ਨਗਰ ਸਾਰਾ ਇਕੱਠਾ ਹੋ ਕੇ ਇਹ ਚੀਜ਼ਾਂ ਅਸੀਂ ਲੈ ਕੇ ਜਾ ਰਹੇ ਆ ਤੇ ਮੈਂ ਆਸ ਕਰਦਾ ਆ ਬਈ ਪ੍ਰਮਾਤਮਾ ਕਿਰਪਾ ਹੀ ਕਰੇ। ਹੁਣ ਤਾਂ ਬਹੁਤ ਜ਼ਿਆਦਾ ਆਫਤ ਮੀਂਹ ਦੀ ਆ ਚੁੱਕੀ ਆ ਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਪਿੰਡ ਵੱਲੋਂ ਕਰ ਰਹੇ ਆ ਤੇ ਬਾਬਾ ਪੌਣਾ ਹਰੀ ਸਾਰਿਆਂ ਦਾ ਭਲਾ ਕਰੇ। ਅਸੀਂ ਇੱਧਰ ਅ, ਸ਼ਨੀ ਗਾਂਵ ਦੇ ਲਾਗੇ ਪਿੰਡ ਆ ਜੀ, ਉਹ ਖਹਿਰਾ ਬੇਟ ਦੇ ਵਿੱਚ ਜਾ ਰਹੇ ਆ। ਉੱਥੇ ਖਹਿਰਾ, ਨਵਾਂ ਖਹਿਰਾ ਪਿੰਡ ਆ, ਅ, ਇੱਕ ਕੁੱਲੀਆਂ ਪਿੰਡ ਆ, ਉਹ ਪਿੰਡਾਂ ਦੇ ਅਸੀਂ ਸਰਵੇ ਜਿਨ੍ਹਾਂ ਦੇ ਕੀਤੇ ਆ, ਅਸੀਂ ਉੱਥੇ ਜਾ ਰਹੇ ਆ ਜੀ। ਮੈਸੇਜ ਤਾਂ ਇਹੀ ਆ, ਦੇਖੋ ਜੀ, ਜਿਹੜਾ ਹੜ੍ਹ ਪੀੜਤਾਂ ਲਈ ਆਪਾਂ ਸਮਾਨ ਲਿਜਾਂਦੇ ਆ, ਪਹਿਲਾਂ ਮੈਂ ਇਹ ਕਹਿੰਦਾ ਵੀ ਉੱਥੇ ਜਾ ਕੇ ਪਹਿਲਾਂ ਇੱਕ ਦੋ ਦਿਨ ਪਹਿਲਾਂ ਸਰਵੇ ਕੀਤਾ ਜਾਵੇ, ਪਤਾ ਕੀਤਾ ਜਾਵੇ ਕਿਹੜੀ ਚੀਜ਼ ਦੀ ਜ਼ਰੂਰਤ ਆ, ਜ਼ਰੂਰਤ ਹੈ ਵੀ ਆ ਜਾਂ ਨਹੀਂ ਆ। ਜੇ ਆਪਾਂ ਜਾਵਾਂਗੇ, ਪਤਾ ਕਰਾਂਗੇ ਵੀ ਆਹ ਚੀਜ਼ ਦੀ ਜ਼ਰੂਰਤ ਹੈ ਤਾਂ ਉਹੀ ਚੀਜ਼ ਲਿਜਾਈ ਜਾਵੇ, ਉਹੀ ਉਹਨਾਂ ਨੂੰ ਮੁਹੱਈਆ ਕਰਾਈ ਜਾਵੇ। ਕਿਉਂ ਕਿਉਂਕਿ ਜਿਹੜਾ ਖਾਣ ਪੀਣ ਦਾ ਸਮਾਨ ਆ, ਜਿਹੜਾ ਬੰਦਾ ਇੱਕ ਦਿਹਾੜੀਦਾਰ ਵੀ ਆ, ਉਹ ਵੀ ਬੰਦਾ ਆਪਣੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਤਿਲ ਫੁੱਲ ਕੱਢ ਕੇ ਦੇ ਰਿਹਾ ਆ। ਆਪਾਂ ਕਹਿੰਦੇ ਜਿਹੜਾ ਬੰਦਾ ਕੋਈ ਵੀ ਚੀਜ਼ ਦੇ ਰਿਹਾ, ਉਹਦੀ ਵੇਸਟ ਨਾ ਹੋਵੇ, ਉਹ ਸਹੀ ਬੰਦੇ ਨੂੰ ਤੇ ਸਹੀ ਜਗ੍ਹਾ ਲੱਗ ਜਾਵੇ। ਮੈਸੇਜ ਇਹ ਆ ਬਈ ਅ, ਬਸ ਜੇ ਕੋਈ ਆਪਣਾ ਆਪਾਂ ਦੂਰ ਜਾਣ ਨਾਲੋਂ ਜੇ ਆਪਣੇ ਗਵਾਂਢੀ ਨੂੰ ਲੋੜ ਆ, ਮੰਨ ਲਓ ਵੀ ਸਾਡੇ ਗਵਾਂਢੀ ਦੀ ਛੱਤ ਚੋਂਦੀ ਆ ਤੇ ਅਸੀਂ ਟਰਾਲੀਆਂ ਭਰ ਕੇ ਦੂਰ ਜਾਂਦੇ ਆ। ਆਪਣੇ ਪਿੰਡ ਦੇ ਵਿੱਚ ਅਗਰ ਕਿਸੇ ਨੂੰ ਜ਼ਰੂਰਤ ਆ, ਤੁਸੀਂ ਪਹਿਲਾਂ ਆਪਣਾ ਪਿੰਡ ਦਾ ਸਰਵੇ ਕਰਕੇ ਆਪਣੇ ਪਿੰਡ ਦਿਆਂ ਨੂੰ ਪੁੱਛੋ ਵੀ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਫੇਰ ਬਾਹਰ ਜਾਓ। ਹੋ ਗਿਆ ਪੂਰਾ? ਹਾਂਜੀ। ਸੁੱਕਾ ਦੁੱਧ, ਆਟਾ, ਜਾਲੀ ਤੇ ਕਰਿਆਨੇ ਦਾ ਸਮਾਨ ਐਦਾਂ ਕੀਤਾ ਇੱਕ। ਹਾਂਜੀ ਹਾਂਜੀ ਹਾਂਜੀ।
ਹੋਈ ਜਾਓ ਮਾਤਾ, ਹੋਈ ਜਾਓ, ਬਾਰੀ ਬਾਰੀ ਹੋਈ ਜਾਓ।
ਆਈਓ ਜੀ, ਅੱਗੇ ਅੱਗੇ ਹੌਲੀ ਹੌਲੀ ਕਰਕੇ ਆਈਓ ਜੀ।
ਕਹਿਣ ਦਾ ਮਤਲਬ ਇਹ ਕਿ ਇੱਥੇ ਕਿਸੇ ਵੀ ਸਰਕਾਰ ਦਾ ਸਰਕਾਰ ਦਾ ਨੁਮਾਇੰਦਾ ਇੱਥੇ ਉਹ ਨਹੀਂ ਆ ਸਕੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕਿਸ ਤਰ੍ਹਾਂ ਸਾਰਾ ਜਿਹੜਾ ਰਾਸ਼ਨ ਆ ਜਿਹੜਾ ਉਹ ਵੰਡ ਰਹੇ ਨੇ।
ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਭਰਾ ਮੈਂਬਰ ਅਮਰਜੀਤ ਸਿੰਘ ਮੋਨੂ। ਇਸ ਵੇਲੇ ਅਸੀਂ ਪਹੁੰਚੇ ਆਲੋਵਾਲ ਦੇ ਪਿੰਡ ਬੰਨ ਕੁੱਲੀਆਂ ਦੇ ਵਿੱਚ, ਜਿੱਥੇ ਕਿ
ਕਿਸੇ ਵੀ ਜਿਹੜੀ ਸਰਕਾਰ ਆ ਜਿਹੜੀ ਉਹਨਾਂ ਦਾ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਆਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਟੀਵੀ ਸੈਂਤੀ ਨਿਊਜ਼ ਬਿਲਕੁਲ ਲਾਈਵ ਤਸਵੀਰਾਂ ਨੇ। ਔਰ ਬਹੁਤ ਹੀ ਜਿਹੜਾ ਵਧੀਆ ਜਿਹੜਾ ਇਹ ਕਦਮ ਆ ਜਿਹੜਾ ਉਠਾਇਆ ਹੋਇਆ ਪੰਜਾਬ ਵਾਸੀਆਂ ਨੇ। ਔਰ ਜਿੱਥੇ ਵੀ ਜਿੱਥੇ ਵੀ ਪਾਣੀ ਦੀ ਮਾਰ, ਸਤਲੁਜ ਨੇ ਮਾਰ ਕੀਤੀ ਹੈ, ਜਾਂ ਰੋਪੜ ਹੋਵੇ ਜਾਂ ਬਾਬਾ ਬਕਾਲਾ ਹੋਵੇ, ਗੁਰਦਾਸਪੁਰ ਹੋਵੇ, ਇੱਥੇ ਜ਼ਿਆਦਾਤਰ ਬਹੁਤ ਹੀ ਵਧੀਆ ਜਿਹੜੇ ਨੇਕ ਦਿਲ ਇਨਸਾਨ ਰਹਿੰਦੇ ਨੇ, ਜਿਹੜੇ ਇੱਕ ਦੂਜੇ ਦੀ ਮਦਦ ਕਰਦੇ ਨੇ।
ਵੱਡੀ ਗਿਣਤੀ ਦੇ ਵਿੱਚ ਆ ਜਿਹੜਾ ਰਾਸ਼ਨ ਲੈ ਕੇ ਆ ਜਿਹੜਾ
ਪੰਜਾਬ ਦੇ ਇੱਥੇ ਦੇ ਜਿਹੜੇ ਸਰਪੰਚ ਨੇ, ਔਰ ਸਾਰੀ ਪੰਚਾਇਤ ਜਿਹੜੀ ਇੱਥੇ ਰਲ ਕੇ ਆਈ ਆ, ਪਿੰਡ ਜਿਹੜਾ ਸਾਰਾ ਇੱਥੇ ਬਣ ਕੇ ਆਇਆ, ਪਿੰਡ ਦੇ ਸਹਿਯੋਗ ਦੇ ਨਾਲ ਤੁਸੀਂ ਸਾਰਾ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਆ, ਜੋ ਕਿ ਡੇਲੀ ਵਰਤੋਂ ਵਾਲੀਆਂ ਚੀਜ਼ਾਂ।
ਜਾਣੇ ਆ ਨਾ।
ਧੰਨਵਾਦ।